ਜਿਸ ਤਰ੍ਹਾਂ ਹਿਰਨ ਨੂੰ ਕਹਿੰਦੇ ਕਿ ਆਪਣੇ ਅੰਦਰ ਦੀ ਕਸਤੂਰੀ ਤੰਗ ਕਰਦੀ, ਉਹਨੂੰ ਪਤਾ ਨਹੀਂ ਲੱਗਦਾ ਕਿ ਸਮੈਲ ਕਿੱਥੋਂ ਆਉਂਦੀ। ਤੇ ਉਹ ਇਹ ਮਾਹੌਲ ਅਣਪਚਾਈ ਜਿਹੜਾ, ਤੇ ਸਿਆਣੇ ਵੀ ਕਹਿੰਦੇ ਆ ਧੋਖਾ ਦੇਣਾ ਬਹੁਤ ਮਾੜਾ ਵਾ, ਧੋਖਾ ਖਾਣਾ ਮਾੜਾ ਨਹੀਂ ਹੁੰਦਾ। ਅਸੀਂ ਤਲੀ ਤੇ ਰੱਖ ਕੇ ਵੇਖਦੇ ਆਪਣੀ ਤੇ ਦਿਲ ਦੀ ਤਲੀ ਤੇ ਧਰਦੇ ਆ ਤੇ ਉਹ ਵੀ ਧੜਕਣ ਲੱਗ ਜਾਂਦੇ ਦਿਲ ਵਾਂਗੂ। ਇਸ ਕਰਕੇ ਕਦੀ ਵੀ ਇਹ ਨਾ ਕਹੋ ਕਿ ਮੈਂ ਬਿਹਤਰ ਹਾਂ। ਹਾਂ ਬਿਹਤਰ ਆ, ਮੇਰੇ ਤੋਂ ਵੀ ਬਿਹਤਰ ਆ ਜਿਹੜੇ, ਮੈਂ ਉਹ ਤੋਂ ਸਿੱਖਣਾ। ਪਰ ਐਂਡ ਦੀ ਬਾਕੀ ਜਿੱਤ ਵੀ ਉਸ ਬੰਦੇ ਦੀ ਹੁੰਦੀ ਜਿਹੜਾ ਬੰਦਾ ਸਬਰ ਰੱਖਦਾ, ਧੀਰਜ ਰੱਖਦਾ, ਤਹੱਮਲ ਰੱਖਦਾ, ਤਸੱਲੀ ਰੱਖਦਾ, ਕੁਦਰਤ ਤੇ ਭਰੋਸਾ ਰੱਖਦਾ ਔਰ ਮੰਨਦਾ, ਪਰ ਫਿਰ ਵੀ ਉਹਦੇ 'ਚ ਮਗਰਾਬੀਆਂ ਜਿਹੜੀਆਂ ਉਹ ਆਉਂਦੀਆਂ ਔਰ ਹਜ਼ਾਰਾਂ ਕਿਲੋਮੀਟਰ ਤੋਂ ਸਫ਼ਰ ਕਰਕੇ ਪਤਾ ਨਹੀਂ ਕਿਸ ਮਜਬੂਰੀ ਨਾਲ ਉਹ ਇਸ ਛੱਪੜ 'ਚ ਬਹਿ ਜਾਂਦੀਆਂ।
ਕਿ ਹਾਂ। ਗੁਰੂ
ਅਰਜਨ ਸਾਹਿਬ ਕਹਿੰਦੇ ਆ, ਬੀਜੇ ਬਿਖ ਮੰਗੇ ਅੰਮ੍ਰਿਤ ਜੇ ਕੈਸਾ ਨਿਆਉ, ਜ਼ਹਿਰ ਨੂੰ ਜ਼ਹਿਰ ਹੀ ਲੱਗਣਾ ਔਰ ਅੰਮ੍ਰਿਤ ਨੇ ਅੰਮ੍ਰਿਤ ਹੀ ਉੱਗਣਾ। ਇਸ ਕਰਕੇ ਕਿਤੇ ਅਫਰੀਕਾ ਦੇ ਵਿੱਚ ਦਰਖਤ ਵੱਢਣ ਦੀ ਰਵਾਇਤ ਆ ਕਿ ਉਹ ਜੇ ਉਹਨਾਂ ਨੇ ਦਰਖਤ ਵੱਢਣਾ ਹੋਵੇ ਤਾਂ ਉਹ ਦਰਖਤ ਨੂੰ ਵੱਢਦੇ ਨਹੀਂ, ਦਰਖਤ ਨੂੰ ਗਾਲਾਂ ਦੇਣੀਆਂ ਸ਼ੁਰੂ ਕਰ ਦਿੰਦੇ ਔਰ ਕਈ ਦਿਨ ਉਹ ਪਿੰਡ ਦਾ ਸਿਲਸਿਲਾ ਜਿਹੜਾ ਦਰਖਤ ਨੂੰ ਗਾਲਾਂ ਦਿੰਦਾ ਰਹਿੰਦਾ ਔਰ ਐਂਡ ਦੀ ਬਾਕੀ ਦਰਖਤ ਸੋਚਦਾ ਕਿ ਮੇਰੇ ਤੋਂ ਪਤਾ ਨਹੀਂ ਕੀ ਗਲਤੀ ਹੋ ਗਈ, ਕਿਉਂਕਿ ਉਹ ਕੋਈ ਮਹਿਸੂਸ ਕਰਨ ਦੀ ਸ਼ਕਤੀ ਹੈਗੀ ਹੈ ਨਾ, ਜਾਨ ਆ, ਤੇ ਉਹ ਦਰਖਤ ਸੁੱਕ ਜਾਂਦਾ। ਜਦੋਂ ਸੁੱਕ ਜਾਂਦਾ ਕਿ ਮੈਂ ਪੰਡ ਖੋਲੀ ਆ, ਕੁਝ ਮੁੱਠਾਂ ਭਰ ਕੇ ਤੁਹਾਡੀ ਤਲੀ ਤੇ ਧਰਤੀਆਂ, ਜੇ ਤੁਹਾਨੂੰ ਚੰਗੇ ਲੱਗਣ।
ਦੇ ਸੀ ਪਏ ਸੀ। ਫਿਰ ਦੋਸਤੋ।
ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੈਂ ਆਪਣੇ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ ਸਵਾਗਤ ਕਰਦਾ। ਔਰ ਸਵੇਰ ਦੀ ਸੈਰ ਨੂੰ ਆਇਆ ਸੀ ਤੇ ਤੁਹਾਡੇ ਨਾਲ ਸਾਂਝ ਪਾਉਣ ਬਹਿ ਗਿਆ ਖੇਤਾਂ 'ਚ ਤੇ ਬੈਠਾ ਮੈਂ ਟਿਊਬਵੈੱਲ ਤੇ। ਬੜਾ ਹੀ ਸੋਹਣਾ ਮੌਸਮ ਆ ਤੇ ਫੱਗਣ ਚੱਲ ਰਿਹਾ ਚੇਤ ਦੇ ਮਹੀਨੇ 'ਚ, ਮੁੜ ਕੇ ਜਦੋਂ ਸੁਗੰਧੀਆਂ ਛੋਟੇ ਛੋਟੇ ਜਿਹੜੇ ਫੁੱਲ ਆ ਉਹ ਅੰਗੜਾਈ ਜੀ ਲੈਂਦੇ ਆ ਔਰ ਮੌਸਮ ਦੇ ਵਿੱਚ ਖੁਸ਼ਬੂ ਫੈਲ ਜਾਂਦੀ ਔਰ ਜਿਹੜੀ ਮਨ ਨੂੰ ਉਜਲਤ ਕਰਦੀ ਆ, ਬਾਈਬਲ ਜਿਹਾ ਕਰਦੀ ਆ। ਜਿਸ ਤਰ੍ਹਾਂ ਹਿਰਨ ਨੂੰ ਕਹਿੰਦੇ ਕਿ ਆਪਣੇ ਅੰਦਰ ਦੀ ਕਸਤੂਰੀ ਤੰਗ ਕਰਦੀ, ਉਹਨੂੰ ਪਤਾ ਨਹੀਂ ਲੱਗਦਾ ਕਿ ਸਮੈਲ ਕਿੱਥੋਂ ਆਉਂਦੀ। ਤੇ ਉਹ ਇਹ ਮਾਹੌਲ ਜਿਹੜਾ ਇੱਕ ਗਹਿਰੀ ਉਦਾਸੀ ਜੀ ਤੋਂ, ਸਿਆਲ ਦੀ ਤੋਂ ਨਿਕਲ ਕੇ ਜਦੋਂ ਖੁਸ਼ਬੂ ਭਰਿਆ ਹੋ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ ਵੀ ਇਹ ਸੁਗੰਧੀਆਂ ਕਿੰਨੇ ਛਿੜਕੀਆਂ, ਇਹ ਕੁਦਰਤ ਆ। ਤੇ ਮੈਂ ਬੈਠਾ ਸੀ ਤੇ ਕਵਿਤਾ ਲਿਖ ਕੇ ਮੈਂ ਕਿਹਾ ਵੀ ਤੇ ਤੁਹਾਡੇ ਨਾਲ ਸਾਂਝ ਪਾ ਲਾਂ। ਚਲੋ ਕਵਿਤਾ ਦੀ ਤਾਂ ਮੈਂ ਤੁਹਾਡੇ ਨਾਲ ਸਾਂਝ ਨਹੀਂ ਪਾ ਰਿਹਾ, ਪਰ ਕਵਿਤਾ ਜਿਹੜੀ ਆ ਇਹ ਬੜੀ ਭਾਵੁਕਤਾ ਦਾ ਵਿਸ਼ਾ ਹੁੰਦੀ ਆ।
ਪਰ ਭਾਵੁਕ ਇਨਸਾਨ ਜਿਹੜਾ ਵਾ ਉਹ ਜਿੱਤਦਾ ਘੱਟ ਹੁੰਦਾ ਤੇ ਹਾਰਦਾ ਬਹੁਤੀ ਵਾਰੀ ਆ। ਤੇ ਹਰ ਵਾਰੀ ਜਦੋਂ ਉਹਨੂੰ ਠੋਕਰ ਵੱਜਦੀ ਆ, ਉਹਨੂੰ ਅਹਿਸਾਸ ਤੇ ਹੁੰਦਾ ਕਿ ਮੇਰੇ ਨਾਲ ਗਲਤ ਹੋਇਆ, ਪਰ ਉਹਦੀ ਆਦਤ ਨਹੀਂ ਹੁੰਦੀ ਭਾਵੁਕ ਬੰਦੇ ਦੀ ਕਿ ਉਹ ਕਿਸੇ ਨੂੰ ਨੁਕਸਾਨ ਪਹੁੰਚਾਏ। ਤੇ ਸਿਆਣੇ ਵੀ ਕਹਿੰਦੇ ਆ ਧੋਖਾ ਦੇਣਾ ਬਹੁਤ ਮਾੜਾ ਵਾ, ਧੋਖਾ ਖਾਣਾ ਮਾੜਾ ਨਹੀਂ ਹੁੰਦਾ। ਤੇ ਇੱਕ ਬਲੀਵ ਤੇ ਸਾਨੂੰ ਉਸ ਦੇਖ ਸ਼ਕਤੀ ਤੇ ਕਰਨਾ ਹੀ ਪੈਂਦਾ ਵੀ ਜਿਹੜੀ ਕਹਿੰਦੇ ਆ ਨਿਆਂ ਕਰਦੀ ਆ। ਤੇ ਫਿਰ ਇੱਕ ਸਬਰ ਲੰਮਾ ਜਿਹੜਾ ਅਸੀਂ ਉਹ ਜਦੋਂ ਪਾਲਦੇ ਆ ਆਪਦੇ ਕੋਲ, ਤੇ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਕੁਦਰਤ ਜਿਹੜੀ ਆ ਉਹ ਫਿਰ ਉਸ ਚੀਜ਼ ਦੇ ਵਿੱਚ ਤੁਹਾਨੂੰ ਉਸ ਚੀਜ਼ ਦਾ ਸਿਲਾ ਜ਼ਰੂਰ ਦਿੰਦੀ ਆ ਜਿਹੜਾ ਤੁਸੀਂ ਸਬਰ ਰੱਖਿਆ ਹੁੰਦਾ, ਕੁਦਰਤ ਤੇ ਭਰੋਸਾ ਰੱਖਿਆ ਹੁੰਦਾ। ਇਹ ਨਹੀਂ ਅਸੀਂ ਕਹਿ ਸਕਦੇ ਵੀ ਕੁਦਰਤ ਬੇਇਨਸਾਫੀ ਕਰੂਗੀ, ਨਹੀਂ ਕਰਦੀ, ਕਦੀ ਵੀ ਨਹੀਂ ਕਰਦੀ। ਤੇ ਦੋਸਤੋ ਇੱਦਾਂ ਆ ਵੇਖੋ ਡੋਗੀ ਮੇਰਾ, ਇਹਨੇ ਵਿਚਾਰੇ ਨੇ ਮੇਰੇ ਨਾਲ ਨਾ ਕੋਈ ਜ਼ਮੀਨ ਵੰਡਣੀ, ਨਾ ਕੋਈ ਜਾਇਦਾਦ, ਨਾ ਉਹਨੇ ਕੁਝ ਵੰਡਣਾ। ਤੇ ਇਹ ਫਿਰ ਵੀ ਦੋਵੇਂ ਵਿਚਾਰੇ ਮੇਰੇ ਨਾਲ ਜਿੱਥੇ ਮੈਂ ਬਹਿੰਦਾ ਇਹਨਾਂ ਬਹਿ ਜਾਣਾ। ਤੇ ਉਹਨਾਂ ਚਿਰ ਨੂੰ ਸਵੇਰ ਦੀ ਸੈਰ ਸੂਰ ਹੈ, ਨੱਸ ਭੱਜ ਲੈਂਦੇ ਆ। ਤੇ ਇਹਨਾਂ ਦਾ ਜ਼ਿਕਰ ਮੈਂ ਹਰ ਵਾਰੀ ਤਾਂ ਕਰਦਾ ਕਿਉਂਕਿ ਇਹ ਮੇਰੇ ਸਾਥੀ ਨੇ। ਤੇ ਜਦੋਂ ਸਵੇਰੇ ਮੇਰੇ ਨਾਲ ਕੋਈ ਨਹੀਂ ਤੁਰਦਾ ਸੈਰ ਨੂੰ, ਤੇ ਇਹ ਦੋਵੇਂ ਹੀ ਜਿਹੜੇ ਆ ਹਾਜ਼ਰ ਹੁੰਦੇ ਆ ਔਰ ਮੈਨੂੰ ਆਵਾਜ਼ਾਂ ਮਾਰਦੇ ਵੀ ਆਪਾਂ ਜਾਣਾ। ਪਰ ਜਿਸ ਦਿਨ ਮੈਂ ਨਾ ਸੈਰ ਤੇ ਜਾਵਾਂ ਤਾਂ ਮੈਂ ਵੇਖਦਾ ਕਿ ਇਹਨਾਂ ਦੇ ਚਿਹਰਿਆਂ ਤੇ ਨਾ ਉਹ ਇੱਕ ਹੁੰਦਾ ਵੀ ਮੈਨੂੰ ਪੁੱਛਣਾ ਚਾਹੁੰਦੇ ਆ ਵੀ ਕੀ ਗੱਲ ਅੱਜ ਆਪਾਂ ਗਏ ਨਹੀਂ ਜਾਂ ਤੂੰ ਨਹੀਂ ਗਿਆ ਸੈਰ ਤੇ। ਤੇ ਇੱਦਾਂ ਹੀ ਆ ਦੋਸਤੋ ਇਹ ਆ। ਤੇ ਗੱਲ ਮੈਂ ਕਰ ਰਿਹਾ ਸੀ ਭਾਵੁਕਤਾ ਦੀ। ਤੇ ਭਾਵੁਕ ਜਿਹੜਾ ਵਾ ਬੰਦਾ ਹੈ ਉਹ ਕੁਦਰਤ ਉਹਨੂੰ ਬਹੁਤ ਕੁਝ ਦਿੰਦੀ ਆ। ਤੇ ਇਹ ਆ ਵੀ ਉਹਨੂੰ ਭਾਵੁਕ ਹੋਣ ਦਾ ਨੁਕਸਾਨ ਇਹ ਹੁੰਦਾ ਕਿ ਹਰ ਕੋਈ ਉਹਨੂੰ ਭੇਡ ਸਮਝਦਾ ਵੀ ਜਿਹਨੂੰ ਮਰਜ਼ੀ ਇਹਨੂੰ ਕਹੀਏ ਤੇ ਤੁਰ ਪਵੇ। ਤੇ ਘਰ ਦੇ ਵਿੱਚ ਵੀ ਉਹਨੂੰ ਗਾਂ ਵਾਂਗੂ ਹੀ ਸਮਝਿਆ ਜਾਂਦਾ ਵੀ ਇਹ ਦੁੱਧ ਦਵੇ ਤੇ ਓਨਾ ਚਿਰ ਠੀਕ ਆ। ਤੇ ਅੱਜ ਸਾਡੀ ਮਾਨਸਿਕਤਾ ਤੁਸੀਂ ਵੇਖ ਸਕਦੇ ਜੇ, ਜਦੋਂ ਮੈਂ ਅਬੋਹਰ ਫਾਜ਼ਿਲਕੇ ਗੰਗਾ ਨਗਰ ਸਾਈਡ ਨੂੰ ਜਾਂਦਾ ਤੇ ਹਜ਼ਾਰਾਂ ਗਾਵਾਂ ਜਿਹੜੀਆਂ ਉੱਥੇ ਤੁਰੀਆਂ ਫਿਰਦੀਆਂ, ਉਹਨਾਂ ਦਾ ਕੀ ਹਸ਼ਰ ਮਨੁੱਖ ਨੇ ਕੀਤਾ ਕਿ ਜਿੰਨਾ ਚਿਰ ਉਹ ਦੁੱਧ ਦਿੰਦੀਆਂ ਓਨਾ ਚਿਰ ਸਾਡੀ ਮਾਂ ਵਾ, ਤੇ ਜਦੋਂ ਉਹ ਦੁੱਧ ਨਹੀਂ ਦਿੰਦੀਆਂ ਤੇ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਉਹ ਅਵਾਰਾ ਨਹੀਂ, ਉਹ ਟਰੱਕਾਂ ਦੇ ਨਾਲ ਵੱਜਦੀਆਂ ਫਿਰਦੀਆਂ, ਐਕਸੀਡੈਂਟ ਹੁੰਦੇ ਫਿਰਦੇ ਆ। ਕੋਈ ਮਾਵਾਂ ਦੇ ਪੁੱਤ, ਕੋਈ ਮਾਵਾਂ ਦੀਆਂ ਧੀਆਂ ਜਿਹੜੀਆਂ ਉਹਦੇ ਚੱਲ ਜਾਂਦੀਆਂ, ਕਿਸੇ ਮਾਂ ਬੇਟੇ ਦੀ ਮਾਂ ਗਈ, ਕਿਸੇ ਬੇਟੇ ਦਾ ਪਿਓ ਗਿਆ, ਕਿਸੇ ਦਾ ਬੇਟਾ ਗਿਆ, ਤੇ ਇਹ ਜਿਹੜੀਆਂ ਗਾਵਾਂ ਉਹ ਤੁਰੀਆਂ ਫਿਰਦੀਆਂ। ਇਹ ਉਹੀ ਗਾਵਾਂ ਜਿਹਨੂੰ ਅਸੀਂ ਕਹਿੰਦੇ ਸਾਡੀ ਮਾਂ ਵਾ, ਤੇ ਬਾਅਦ 'ਚ ਕੋਈ ਉਸ ਮਾਂ ਦਾ ਵਾਲੀ ਵਾਰਸ ਨਹੀਂ ਬਣਦਾ। ਇਸ ਤਰ੍ਹਾਂ ਹੀ ਭਾਵੁਕ ਬੰਦਾ ਜਿਹੜਾ ਹੁੰਦਾ, ਜਿੰਨਾ ਚਿਰ ਉਹ ਤੋਂ ਕਿਸੇ ਸਾਨੂੰ, ਘਰਾਂ ਨੂੰ, ਸਮਾਜ ਨੂੰ, ਰਿਸ਼ਤੇਦਾਰਾਂ ਨੂੰ, ਪਰਿਵਾਰ ਨੂੰ ਫਾਇਦਾ ਹੁੰਦਾ, ਓਨਾ ਚਿਰ ਉਹ ਹਰ ਕਿਸੇ ਦਾ ਹੁੰਦਾ। ਜਦੋਂ ਉਹਦੇ ਤੋਂ ਕੋਈ ਫਾਇਦਾ ਨਹੀਂ ਹੁੰਦਾ, ਉਦੋਂ ਕਿਸੇ ਦਾ ਵੀ ਨਹੀਂ ਹੁੰਦਾ। ਜਦੋਂ ਦੋਸਤੋ ਅਸੀਂ ਖੁਦ ਨੂੰ ਬਿਹਤਰ ਮੰਨਣ ਲੱਗ ਜਾਂਦੇ ਨਾ, ਫਿਰ ਅਸੀਂ ਬਹੁਤ ਕੁਝ ਗਵਾ ਲੈਂਦੇ ਹਾਂ।
ਔਰ ਸਾਨੂੰ ਸਿੱਖਣ ਦੀ ਜ਼ਰੂਰਤ ਆ। ਔਰ ਅਸੀਂ ਜਦੋਂ ਦੂਜੇ ਇਨਸਾਨ ਨੂੰ ਘੱਟ ਕਰਕੇ ਵੇਖਦੇ ਆ ਨਾ ਕਿ ਸ਼ਾਇਦ ਇਹਨੂੰ ਕੁਝ ਨਹੀਂ ਪਤਾ ਤੇ ਇਹਦੇ ਨਾਲੋਂ ਮੈਂ ਬਿਹਤਰ ਆ, ਤੇ ਫਿਰ ਕੰਮ ਹੋ ਜਾਂਦਾ ਗੜਬੜ। ਤੇ ਜਦੋਂ ਕਿ ਸਾਨੂੰ ਜਿਹੜੀ ਸਾਡੀ ਸਿੱਖਿਆ, ਸਾਡੇ ਰਿਸ਼ੀ ਮੁਨੀ ਆ, ਸਾਡੇ ਗੁਰੂ ਆ, ਸਾਡੀ ਪੜ੍ਹਾਈ ਸਾਨੂੰ ਜਿਹੜਾ ਗਿਆਨ ਦਿੰਦੀ ਆ, ਉਹ ਇਹ ਆ ਕਿ ਮਾਨਸ ਕੀ ਜਾਤ ਸਭੈ ਏਕ ਹੀ ਪਹਿਚਾਨਬੋ। ਤੇ ਹਰ ਕੋਈ ਜਿਹੜਾ ਕੁਦਰਤ ਨੇ ਪੈਦਾ ਕੀਤਾ, ਉਹ ਬਿਹਤਰ ਤੋਂ ਬਿਹਤਰ ਪੈਦਾ ਕੀਤਾ, ਔਰ ਜਿਹੜਾ ਸਾਡੇ ਸਾਹਮਣੇ ਆ ਉਹ ਸਾਡੇ ਤੋਂ ਬਿਹਤਰ ਆ। ਸਾਨੂੰ ਇਹ ਜਾਣਨ ਦੀ ਲੋੜ ਆ ਕਿ ਇਹ ਸਾਡੇ ਤੋਂ ਬਿਹਤਰ ਆ। ਪਰ ਜਦੋਂ ਅਸੀਂ ਕਹਿ ਦਿੰਦੇ ਆ ਕਿ ਅਸੀਂ ਇਹਦੇ ਤੋਂ ਬਿਹਤਰ ਆ, ਤੇ ਫਿਰ ਥੋੜ੍ਹੀ ਜਿਹੀ ਕੰਮ ਜਿਹੜਾ ਨਾ ਉਹ ਗੜਬੜ ਹੋ ਜਾਂਦਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਸਿੱਖਣਾ ਤੇ ਸਿੱਖ ਕੇ ਤੇ ਬਿਹਤਰ ਤੋਂ ਫਿਰ ਬਿਹਤਰ ਹੋਣ ਵਾਸਤੇ ਜਾਣਾ। ਪਰ ਇਹ ਕਦੀ ਨਹੀਂ ਕਹਿਣਾ ਕਿ ਮੈਂ ਬਿਹਤਰ ਹਾਂ, ਕਿਉਂਕਿ ਇਹ ਦੁਨੀਆ 'ਚ ਭਲੇ ਤੋਂ ਭਲਾ ਅੰਤ ਕਿਸੇ ਚੀਜ਼ ਦਾ ਨਹੀਂ ਪਾਇਆ ਗਿਆ। ਔਰ ਤੁਹਾਨੂੰ ਕਿਸੇ ਵੀ ਖੇਤਰ 'ਚ ਜਿੱਥੇ ਜਾਓਗੇ, ਉੱਥੇ ਤੁਹਾਨੂੰ ਇਸ ਹਰ ਚੀਜ਼ ਦੇ ਉਸਤਾਦ ਮਿਲਣਗੇ। ਤੇ ਜਿਹੜਾ ਬੰਦਾ ਉਸਤਾਦਾਂ ਦੀ ਇੱਜ਼ਤ ਨਹੀਂ ਕਰਦਾ, ਉਹਦੀ ਕੁਦਰਤ ਵੀ ਇੱਜ਼ਤ ਨਹੀਂ ਕਰਦੀ, ਉਹਦਾ ਹੁਨਰ ਵੀ ਉਹਦੀ ਇੱਜ਼ਤ ਨਹੀਂ ਕਰਦਾ। ਇਸ ਕਰਕੇ ਉਸਤਾਦਾਂ ਦਾ ਜ਼ਰੂਰ, ਚਾਹੇ ਉਹ ਤੁਸੀਂ ਵਿੱਦਿਆ ਦੇ ਖੇਤਰ 'ਚ ਜੇ ਤੇ ਤੁਹਾਡੇ ਉੱਥੇ ਉਸਤਾਦ ਨੇ, ਉਹਨਾਂ ਦਾ ਇਹਤਰਾਮ ਕਰੋ, ਚਾਹੇ ਤੁਸੀਂ ਪਹਿਲਵਾਨੀ ਦੇ ਖੇਤਰ 'ਚ ਜੇ ਉੱਥੇ ਇਹਤਰਾਮ ਕਰੋ। ਤੇ ਇੱਦਾਂ ਹੀ ਆ ਜਿਹੜੇ ਇਹ ਜਿਹੜੇ ਖੇਤਰ ਹੁੰਦੇ ਜਿਨ੍ਹਾਂ 'ਚ ਜ਼ਿਆਦਾ ਮਿਹਨਤ ਹੁੰਦੀ ਆ, ਭਲਵਾਨੀ ਆ, ਤੁਸੀਂ ਪੂਰੇ ਭਾਰਤ 'ਚ ਵੇਖ ਲਓ, ਕੋਈ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਭਲਵਾਨ ਹੋਊ, ਲੱਖਾਂ ਕਰੋੜਾਂ ਦੀ ਆਬਾਦੀ ਆ। ਇੱਦਾਂ ਹੀ ਜੇ ਤੁਸੀਂ ਵੇਖੋਗੇ ਪੜ੍ਹਾਈ ਨਾਲ ਜਿਹੜੇ ਬਹੁਤ ਜਿਹੜੇ ਦਾਨਿਸ਼ਵਰ ਆ, ਤੇ ਉਹ ਵੀ ਤੁਹਾਨੂੰ ਉਂਗਲਾਂ ਤੇ ਗਿਣੇ ਹੀ ਮਿਲਣਗੇ। ਹੂੰ। ਤੇ ਅੱਜ ਵੀ ਅਸੀਂ ਮੁਨਸ਼ੀ ਪ੍ਰੇਮ ਚੰਦ ਨੂੰ ਯਾਦ ਕਰਦੇ ਆ, ਰਵਿੰਦਰਨਾਥ ਟੈਗੋਰ ਨੂੰ ਯਾਦ ਕਰਦੇ ਆ, ਖਲੀਲ ਜਬਰਾਨ ਨੂੰ ਯਾਦ ਕਰਦੇ ਆ, ਪਾਉਲੋ ਕੋਲੋ ਨੂੰ ਯਾਦ ਕਰਦੇ ਆ। ਇਹ ਸਾਡੇ ਜਿਹੜੇ ਰਾਈਟਰ ਆ, ਇਹ ਉਂਗਲਾਂ ਤੇ ਅੱਜ ਵੀ ਗਿਣੇ ਜਾਣ ਵਾਲੇ ਨੇ। ਪੰਜਾਬੀ ਅਦਬ ਦੀ ਗੱਲ ਕਰੀਏ ਤੇ ਨਾਨਕ ਸਿੰਘ ਨੂੰ ਅਸੀਂ ਮੰਨਦੇ ਆ, ਜਸਵੰਤ ਸਿੰਘ ਕੰਵਲ ਨੂੰ ਮੰਨਦੇ ਆ, ਅੰਮ੍ਰਿਤਾ ਪ੍ਰੀਤਮ, ਇਹ ਉਂਗਲਾਂ ਤੇ ਗਿਣੇ ਜਾਣ ਵਾਲੇ ਨੇ। ਔਰ ਕਵਿਤਾ 'ਚ ਜੇ ਅਸੀਂ ਵੇਖੀਏ ਤੇ ਵਾਰਿਸ ਸ਼ਾਹ ਤੋਂ ਬਾਅਦ ਪੰਜਾਬੀ ਦੀ ਕਵਿਤਾ ਨੂੰ ਜੇ ਥੋੜ੍ਹੀ ਜਿਹੀ ਕਿਸੇ ਨੇ ਮੁਹਾਂਦਰਾ ਦਿੱਤਾ, ਚਿਹਰਾ ਦਿੱਤਾ, ਤੇ ਉਹ ਸ਼ਿਵ ਆ। ਤੇ ਸ਼ਿਵ ਦੇ ਸ਼ਬਦ ਆ ਜਿਹੜੇ ਜਦੋਂ ਅਸੀਂ ਤਲੀ ਤੇ ਰੱਖ ਕੇ ਵੇਖਦੇ ਹਾਂ ਆਪਣੀ ਤੇ ਦਿਲ ਦੀ ਤਲੀ ਤੇ ਧਰਦੇ ਆ, ਤੇ ਉਹ ਵੀ ਧੜਕਣ ਲੱਗ ਜਾਂਦੇ ਦਿਲ ਵਾਂਗੂ। ਇਸ ਕਰਕੇ ਕਦੀ ਵੀ ਇਹ ਨਾ ਕਹੋ ਕਿ ਮੈਂ ਬਿਹਤਰ ਹਾਂ। ਹਾਂ, ਬਿਹਤਰ ਆ, ਮੇਰੇ ਤੋਂ ਵੀ ਬਿਹਤਰ ਆ ਜਿਹੜੇ, ਮੈਂ ਉਹ ਤੋਂ ਸਿੱਖਣਾ। ਜ਼ਿੰਦਗੀ 'ਚ ਸਾਨੂੰ ਬਹੁਤ ਸਾਰੇ ਸਮਝੌਤੇ ਕਰਕੇ ਚੱਲਣਾ ਪੈਂਦਾ, ਔਰ ਇਹ ਜਿਹੜੇ ਸਮਝੌਤੇ ਹੁੰਦੇ ਆ ਇਹ ਛਤੜੀ ਤੇ ਬਣ ਜਾਂਦੇ ਆ, ਛੱਤ ਕਦੀ ਨਹੀਂ ਬਣਦੇ। ਤੇ ਫਿਰ ਵੀ ਚਲੋ ਵਕਤ ਦਾ ਤਕਾਜ਼ਾ ਕਿ ਸਾਨੂੰ ਛਤੜੀ ਮਿਲ ਜਾਂਦੀ ਆ, ਤੇ ਤਾਂ ਵੀ ਸਾਡੇ ਸਿਰ ਦੇ ਉੱਤੇ ਕੁਝ ਨਾ ਕੁਝ ਤੇ ਹੋ ਜਾਂਦਾ। ਤੇ ਇਸ ਕਰਕੇ ਜਿਹੜੇ ਬੰਦਾ ਸਮਝੌਤੇ ਕਰਦਾ, ਉਹ ਲਾਇਆ ਤੇ ਉਹਨੂੰ ਖੁੱਡੇ ਲਾਈਨ ਹੀ ਜਾਂਦਾ, ਪਰ ਐਂਡ ਦੀ ਬਾਕੀ ਜਿੱਤ ਵੀ ਉਸ ਬੰਦੇ ਦੀ ਹੁੰਦੀ ਜਿਹੜਾ ਬੰਦਾ ਸਬਰ ਰੱਖਦਾ, ਧੀਰਜ ਰੱਖਦਾ, ਤਹੱਮਲ ਰੱਖਦਾ, ਤਸੱਲੀ ਰੱਖਦਾ, ਕੁਦਰਤ ਤੇ ਭਰੋਸਾ ਰੱਖਦਾ।
ਔਰ ਮੰਨਦਾ ਕਿ ਹਾਂ ਕੋਈ ਗੱਲ ਨਹੀਂ, ਪਰਿਵਾਰਾਂ ਨੂੰ ਇਕੱਠੇ ਰੱਖਣ ਵਾਸਤੇ, ਘਰਾਂ ਨੂੰ ਇਕੱਠੇ ਰੱਖਣ ਵਾਸਤੇ, ਭਰਾਵਾਂ ਨੂੰ ਇਕੱਠੇ ਰੱਖਣ ਵਾਸਤੇ, ਪਿੰਡਾਂ ਨੂੰ ਇਕੱਠੇ ਰੱਖਣ ਵਾਸਤੇ, ਇਲਾਕਿਆਂ ਨੂੰ ਇਕੱਠੇ ਰੱਖਣ ਵਾਸਤੇ, ਦੇਸ਼ ਨੂੰ ਇਕੱਠੇ ਰੱਖਣ ਵਾਸਤੇ ਸਾਨੂੰ ਕਈ ਸਮਝੌਤੇ ਕਰਨੇ ਪੈਂਦੇ ਆ। ਪਰ ਕਈ ਵਾਰੀ ਸਾਨੂੰ ਫੈਸਲੇ ਵੀ ਲੈਣੇ ਪੈਂਦੇ ਆ ਔਰ ਫੈਸਲੇ ਜਦੋਂ ਅਸੀਂ ਲੈਣੇ ਆ, ਫਿਰ ਸਾਡਾ ਫੈਸਲਾ ਜਿਹੜਾ ਉਹ ਅਟਲ ਹੋਣਾ ਚਾਹੀਦਾ। ਫਿਰ ਉਹ ਜਦੋਂ ਲੈ ਲਿਆ ਤੇ ਲੈ ਲਿਆ, ਫਿਰ ਪਿੱਛੇ ਕਦਮ ਨਹੀਂ ਉੱਠਣਾ ਚਾਹੀਦਾ ਸਾਡਾ। ਹੁਣੇ ਮੈਂ ਗੱਲ ਕੀਤੀ ਸੀ ਸਿੱਖਣ ਦੀ, ਤੇ ਸਿੱਖਣ ਦਾ ਜਿਹੜਾ ਸਬਰ ਹੁੰਦਾ ਉਹ ਤੁਸੀਂ ਵੇਖ ਸਕਦੇ ਜੇ ਕਿ ਬੜਾ ਜ਼ਬਰਦਸਤ ਹੁੰਦਾ। ਅਸੀਂ ਰਾਤ ਜਦੋਂ ਅਸੀਂ ਸੌਂਦੇ ਆ, ਉਦੋਂ ਕੋਈ ਚੰਗੀਆਂ ਗੱਲਾਂ, ਕੋਈ ਕਿਤਾਬ ਸਾਡੇ ਸਿਰਹਾਣੇ ਪਈ ਹੋਵੇ, ਭਾਵੇਂ ਉਹਦਾ ਅਸੀਂ ਇੱਕ ਚੈਪਟਰ ਹੀ ਪੜ੍ਹੀਏ ਜਾਂ ਇੱਕ ਪੰਨਾ ਹੀ ਪੜ੍ਹੀਏ, ਔਰ ਜਦੋਂ ਅਸੀਂ ਸੌਈਏ ਤੇ ਸਾਡੇ ਚੰਗੇ ਖਿਆਲ ਆ ਜਿਹੜੇ ਸਾਡੇ ਨਾਲ ਸਾਡੇ ਬ੍ਰੇਨ 'ਚ ਚੱਲਦੇ ਰਹਿਣ। ਔਰ ਜਦੋਂ ਅਸੀਂ ਸਵੇਰੇ ਜਾਗੀਏ ਤੇ ਉੱਠ ਕੇ ਜਦੋਂ ਆਪਦੇ ਚਿਹਰੇ ਤੇ ਹੱਥ ਫੇਰ ਕੇ ਬਾਹਰ ਨਿਕਲ ਕੇ ਸੂਰਜ ਵੇਖੀਏ, ਕੁਦਰਤ ਵੇਖੀਏ, ਸਵੇਰ ਦੀ ਵੇਖੀਏ, ਚਿੜੀਆਂ ਦਾ ਚਹਿਕਣਾ ਵੇਖੀਏ, ਪੰਛੀਆਂ ਦਾ ਬੋਲਣਾ ਵੇਖੀਏ, ਔਰ ਸਵੇਰ ਦਾ ਜਿਹੜਾ ਚਿਹਰੇ ਦਾ ਨਿਖਾਰ ਆ ਉਹ ਵੇਖੀਏ, ਤੇ ਇਹ ਇੱਕ ਕਿਤਾਬ ਆ ਕੁਦਰਤ ਦੀ ਖੁੱਲ੍ਹੀ, ਜਿਹਦੇ ਤੋਂ ਅਸੀਂ ਇੰਨਾ ਕੁਝ ਸਿੱਖ ਸਕਦੇ ਹਾਂ, ਜਿਹਦੇ ਤੋਂ ਇੰਨਾ ਕੁਝ ਪੜ੍ਹ ਸਕਦੇ ਹਾਂ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੇਰੇ ਘਰ ਦੇ ਸਾਹਮਣੇ ਗੰਦਾ ਜਿਹਾ ਛ- ਛੱਪੜ ਹੋ ਗਿਆ, ਕਿਸੇ ਟਾਈਮ ਉਹ ਬੜਾ ਵਧੀਆ ਉਹਦਾ ਪਾਣੀ ਹੁੰਦਾ ਸੀ, ਪਰ ਇਸ ਟਾਈਮ ਪਾਣੀ ਛੱਪੜਾਂ ਦੇ ਸਾਫ਼ ਨਹੀਂ ਰਹੇ। ਪਰ ਫਿਰ ਵੀ ਉਹਦੇ 'ਚ ਮੁਰਗਾਬੀਆਂ ਜਿਹੜੀਆਂ ਉਹ ਆਉਂਦੀਆਂ ਔਰ ਹਜ਼ਾਰਾਂ ਕਿਲੋਮੀਟਰ ਤੋਂ ਸਫ਼ਰ ਕਰਕੇ ਮ- ਪਤਾ ਨਹੀਂ ਕਿਸ ਮਜਬੂਰੀ ਨਾਲ ਉਹ ਇਸ ਛੱਪੜ 'ਚ ਬਹਿ ਜਾਂਦੀਆਂ, ਔਰ ਉਹਨਾਂ ਦੇ ਰੰਗ ਵੇਖ ਕੇ ਮੇਰਾ ਜਿਹੜਾ ਮਨ ਬੜਾ ਖੁਸ਼ ਹੁੰਦਾ। ਪਰ ਕਿਸੇ ਟਾਈਮ ਮੈਂ ਮੇਰੇ ਚਾਚਾ ਜੀ ਸ਼ਿਕਾਰ ਖੇਡਦੇ ਸੀ ਤੇ ਮੈਂ ਉਹਨਾਂ ਦੇ ਨਾਲ ਜਦੋਂ ਬਾਹਰ ਸ਼ਿਕਾਰ ਖੇਡਣ ਜਾਂਦਾ ਨਾ, ਹਰ ਪੰਛੀ ਨੂੰ ਵੇਖ ਕੇ ਮੇਰਾ ਜੀ ਕਰਦਾ ਹੁੰਦਾ ਸੀ ਇੱਥੇ ਫਾਇਰ ਕਰਾਂ, ਇਹਨੂੰ ਮਾਰ ਦਿਆਂ, ਪਰ ਉਹ ਮੇਰੀ ਨਲਾਇਕੀ ਸੀ। ਅੱਜ ਮੈਨੂੰ ਕੁਦਰਤ ਦੀ ਜਦੋਂ ਕੁਦਰਤ ਬਾਰੇ ਸਮਝ ਆਈ ਆ ਤਾਂ ਮੈਂ ਕਿੰਨਾ ਕਿੰਨਾ ਚਿਰ ਬੈਠਾ ਉਹਨਾਂ ਪੰਛੀਆਂ ਦੇ ਰੰਗ ਵੇਖਦਾ ਰਹਿੰਦਾ ਔਰ ਉਸ ਚੀਜ਼ ਨੂੰ, ਉਹਨਾਂ ਗਲਤੀਆਂ ਨੂੰ ਪਛਤਾਉਂਦਾ ਰਹਿੰਦਾ ਵੀ ਜਿਹੜੀਆਂ ਮੈਂ ਆਪਦੀ ਜ਼ਿੰਦਗੀ 'ਚ ਕੀਤੀਆਂ। ਔਰ ਜਦੋਂ ਸਾਡੀ ਅਸੀਂ ਉਮਰ ਦਰਾਜ਼ ਹੋ ਜਾਂਦੇ ਆ, ਅਸੀਂ ਬੋਲਦੇ ਆ, ਸਾਡੇ ਬੱਚੇ ਸਾਡੀਆਂ ਗੱਲਾਂ ਸੁਣਦੇ ਨਹੀਂ। ਅਸਲ ਦੇ ਵਿੱਚ ਉਹ ਸਾਡੇ ਹੌਕੇ ਹੁੰਦੇ ਆ, ਸਾਡੀਆਂ ਗਲਤੀਆਂ ਦੀ ਜਿਹੜਾ ਪਛਤਾਵਾ ਹੁੰਦਾ ਕਈ ਵਾਰੀ ਤੇ ਅਸੀਂ ਕਰਦੇ ਆ, ਉਹਨਾਂ ਗੱਲਾਂ ਦੇ ਵਿੱਚ ਜੇ ਅਸੀਂ ਬੱਚਿਆਂ ਨੂੰ ਦੱਸਦੇ ਆ ਤੇ ਬੱਚਿਆਂ ਦੇ ਸਿੱਖਣ ਵਾਲਾ ਵੀ ਬਹੁਤ ਕੁਝ ਹੁੰਦਾ, ਪਰ ਬਹਿਣ ਦੀ ਜ਼ਰੂਰਤ ਹੁੰਦੀ ਬਜ਼ੁਰਗਾਂ ਕੋਲ। ਔਰ ਉਹ ਅਭਾਗੇ ਨੇ ਪਰਿਵਾਰ ਜਿਹੜੇ ਬਜ਼ੁਰਗਾਂ ਦੀ ਸੁਣਦੇ ਨਹੀਂ, ਜਿਹੜੇ ਬਜ਼ੁਰਗਾਂ ਕੋਲ ਬਹਿੰਦੇ ਨਹੀਂ, ਤੇ ਉਹ ਬਜ਼ੁਰਗ ਵੀ ਕਈ ਇਹੋ ਜਿਹੇ ਹੁੰਦੇ ਆ ਕਿ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਕੋਲ ਬਹਿ ਕੇ ਨਹੀਂ ਵੇਖਿਆ ਹੁੰਦਾ ਤੇ ਫਿਰ ਚਾਹੁੰਦੇ ਕਿ ਸਾਡੇ ਕੋਲ ਸਾਡੇ ਬੱਚੇ ਬਹਿਣ। ਨਹੀਂ, ਕੁਦਰਤ ਇੱਦਾਂ ਵੀ ਨਹੀਂ ਕਰਦੀ। ਜੋ ਅਸੀਂ ਜੋ ਸਾਡਾ ਵਾ ਨਾ, ਜੋ ਅਸੀਂ ਕੀਤਾ, ਅਸੀਂ ਉਸੇ ਦਾ ਹੀ ਬੀਜ ਵੱਢਣਾ ਵਾ। ਕਣਕ ਨੂੰ ਕਣਕ ਵੱਢਣਾ, ਝੋਨੇ ਨੂੰ। ਗੁਰੂ ਅਰਜਨ ਸਾਹਿਬ ਕਹਿੰਦੇ ਆ, ਬੀਜੇ ਬਿਖ ਮੰਗੇ ਅੰਮ੍ਰਿਤ ਜੇ ਕੈਸਾ ਨਿਆਉ। ਜ਼ਹਿਰ ਨੂੰ ਜ਼ਹਿਰ ਹੀ ਲੱਗਣਾ ਔਰ ਅੰਮ੍ਰਿਤ ਨੇ ਅੰਮ੍ਰਿਤ ਹੀ ਉੱਗਣਾ। ਇਸ ਕਰਕੇ ਜੋ ਵੀ ਅਸੀਂ ਕਰਦੇ ਆ ਉਹ ਉਹਦਾ ਹਿਸਾਬ ਸਾਡਾ ਜ਼ਰੂਰ ਹੁੰਦਾ, ਤੇ ਇਹ ਜਿਹੜਾ ਸਿਲਸਿਲਾ ਕੁਦਰਤ ਦਾ, ਇਹਨੂੰ ਸਮਝਣਾ ਬਹੁਤ ਔਖਾ। ਤੇ ਜੇ ਕੁਝ ਅਸੀਂ ਕਰਨ ਦੀ ਠਾਣੀ ਹੋਵੇ ਨਾ, ਤੇ ਅਸੰਭਵ ਸ਼ਬਦ ਸਾਡੇ ਕੋਈ ਸ਼ਬਦ ਹੈ ਹੀ ਨਹੀਂ ਡਿਕਸ਼ਨਰੀ 'ਚ।
ਤੇ ਨਪੋਲੀਅਨ ਨੇ ਕਿਹਾ ਸੀ, ਕਹਿੰਦਾ ਮੈਨੂੰ ਨਹੀਂ ਸ਼ਬਦ ਲੱਭਾ ਇਹ ਅਸੰਭਵ ਕੀ ਹੁੰਦਾ। ਜੇ ਅਸੀਂ ਕੁਝ ਕਰਨਾ ਤੇ ਸਾਰਾ ਕੁਝ ਹੀ ਸੰਭਵ ਆ। ਜਦੋਂ ਬਲਬ ਦੀ ਖੋਜ ਕੀਤੀ ਗਈ ਸੀ ਤੇ ਜਿਹੜਾ ਸਾਇੰਟਿਸਟ ਸੀ ਲੰਡਨ ਦੇ, ਉਹ ਲਿਖਦੇ ਆ ਕਿ ਮੈਂ ਦੋ ਹਜ਼ਾਰ ਤੋਂ ਚਾਰ ਹਜ਼ਾਰ ਤਜਰਬੇ ਕੀਤੇ ਬਲਬ ਨੂੰ ਬਣਾਉਣ ਵਾਸਤੇ, ਔਰ ਮੇਰੇ ਕੋਲ ਚਾਰ ਹਜ਼ਾਰ ਬਹਾਨੇ ਸੀ ਕਿ ਮੇਰੇ ਕੋਲ ਮੈਂ ਸਫਲ ਨਹੀਂ ਹੋਇਆ, ਪਰ ਨਹੀਂ, ਮੈਂ ਸਫਲ ਹੋ ਕੇ ਵਿਖਾਇਆ। ਜਦੋਂ ਅਸੀਂ ਕਹਿੰਦੇ ਆ ਕਿ ਮੇਰੇ ਤੋਂ ਆਹ ਨਹੀਂ ਹੋਣਾ, ਮੇਰੇ ਤੋਂ ਆਹ ਨਹੀਂ ਹੋਣਾ, ਮੈਂ ਆਹ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ, ਇਹ ਸਾਡੀ ਢੀਠਤਾ ਹੀ ਆ। ਇਨਸਾਨ ਕੀ ਨਹੀਂ ਕਰ ਸਕਦਾ? ਜਿਹੜਾ ਇਨਸਾਨ ਖੰਦਰਾਂ ਤੋਂ ਉੱਠ ਕੇ ਪੱਥਰਾਂ ਦੀਆਂ ਪਹਾੜਾਂ ਦੀਆਂ ਤੇ ਉਹ ਚੰਦਰਮਾ ਤੇ ਪਹੁੰਚ ਗਿਆ ਤੇ ਚੰਦਰਮਾ ਤੇ ਪੈਰ ਰੱਖ ਕੇ ਉਹ ਦੂਜੇ ਗ੍ਰਹਿਾਂ ਵੱਲ ਵੇਖਣ ਡਿਆ, ਉਹ ਕੀ ਨਹੀਂ ਕਰ ਸਕਦਾ? ਔਰ ਕੁਦਰਤ ਨੇ ਸਾਡਾ ਬ੍ਰੇਨ ਆ ਜਿਹੜਾ ਸਾਰਿਆਂ ਨੂੰ ਇੱਕੋ ਜਿਹਾ ਦਿੱਤਾ। ਉਹ ਵੱਖਰੀ ਗੱਲ ਆ, ਅਸੀਂ ਇਸਤੇਮਾਲ ਨਹੀਂ ਕਰਦੇ ਇਸ ਚੀਜ਼ ਨੂੰ। ਇਹਨੂੰ ਕਰੋ, ਕਿਉਂਕਿ ਬਹੁਤ ਕਹਿੰਦੇ ਬੰਦੇ ਅਸੀਂ ਦਸ ਪਰਸੈਂਟ ਬ੍ਰੇਨ ਵਰਤਦੇ। ਮੈਂ ਕਹਿੰਦਾ ਦਸ ਪਰਸੈਂਟ ਕੀ, ਅਸੀਂ ਇੱਕ ਪਰਸੈਂਟ ਦਾ ਵੀ ਦਸਵਾਂ ਹਿੱਸਾ ਬ੍ਰੇਨ ਨਹੀਂ ਆਪਣਾ ਵਰਤਦੇ। ਜੇ ਵਰਤੀਏ ਤੇ ਇੱਥੇ ਕੀ ਨਹੀਂ ਪਿਆ? ਸਾਰਾ ਕੁਝ ਇੱਥੇ ਹੀ ਪਿਆ, ਸਾਰੇ ਕੰਪਿਊਟਰ ਇੱਥੇ ਪਏ, ਸਾਰੀ ਸਾਇੰਸ ਇੱਥੇ ਪਈ, ਦੁਨੀਆ ਦਾ ਹਰ ਰਹੱਸ ਇੱਥੇ ਪਿਆ, ਰਾਜ ਇੱਥੇ ਪਿਆ। ਤੇ ਭਗਤ ਪੀਪਾ ਜੀ ਤੇ ਇੱਥੋਂ ਇੱਥੋਂ ਤੱਕ ਵੀ ਕਹਿੰਦੇ ਆ, ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੇ ਸੋ ਪਾਵੇ। ਸਾਨੂੰ ਕੁਦਰਤ ਨੇ ਆਪਣੇ ਰੂਪ ਦਾ ਹੀ ਸਾਡਾ ਜਿਹੜਾ ਰੂਪ ਸਰੂਪ ਬਣਾਇਆ। ਔਰ ਦਿਲ, ਜੇ ਅਸੀਂ ਦਿਲ ਦੀ ਗੱਲ ਕਰੀਏ ਤੇ ਜਿਹੜੇ ਸੂਖਸ਼ਮ ਜੀਵ ਨੇ, ਜਿਹੜੇ ਸਾਨੂੰ ਖੁਰਦਬੀਨ ਨਾਲ ਵੀ ਨਜ਼ਰ ਨਹੀਂ ਆਉਂਦੇ, ਹੂੰ ਤੇ ਦਿਲ ਤੇ ਉਹਨਾਂ ਕੋਲ ਵੀ ਆ, ਉਹਨਾਂ ਕੋਲ ਵੀ ਜਿਹੜਾ ਉਹਨਾਂ ਦੇ ਸਰੀਰ ਦਾ ਸਟਰਕਚਰ ਆ, ਉਹ ਧੜਕਦਾ। ਕੁਦਰਤ ਨੇ ਇੰਨੀ ਬਰੀਕ, ਇਹ ਤੋਂ ਵੱਡਾ ਕਾਰੀਗਰ ਕੌਣ ਹੋ ਸਕਦਾ ਜਿਹੜਾ? ਇਸ ਕਰਕੇ ਕੁਦਰਤ ਦੇ ਵਾਰੇ ਵਾਰੇ ਤੇ ਬਲਿਹਾਰੇ ਸਾਨੂੰ ਸਦਾ ਜਾਣਾ ਚਾਹੀਦਾ। ਹਰ ਕਿਸੇ ਨੂੰ ਜ਼ਿੰਦਗੀ 'ਚ ਸੱਚਾ ਮਿੱਤਰ ਨਹੀਂ ਮਿਲਦਾ, ਔਰ ਸਾਡਾ ਇਹ ਗਿਲਾ ਵੀ ਨਹੀਂ ਹੋਣਾ ਚਾਹੀਦਾ ਕਿ ਮੈਨੂੰ ਸੱਚਾ ਮਿੱਤਰ ਨਹੀਂ ਮਿਲਿਆ, ਕਿਉਂਕਿ ਸੱਚਾ ਮਿੱਤਰ ਸਾਨੂੰ ਜੇ ਮਿਲਿਆ ਨਹੀਂ ਤੇ ਸਾਨੂੰ ਸੱਚਾ ਮਿੱਤਰ ਅਸੀਂ ਕਿਸੇ ਦੇ ਬਣ ਵੀ ਸਕਦੇ ਹਾਂ। ਅਸੀਂ ਵੀ ਸੱਚੇ ਮਿੱਤਰ ਨਹੀਂ ਕਿਸੇ ਦੇ ਬਣੇ, ਪਰ ਚਲੋ ਜੇ ਸਾਨੂੰ ਮਿੱਤਰ ਨਹੀਂ ਮਿਲਦਾ ਤੇ ਸਾਨੂੰ ਸਮਝ ਆ ਜਾਂਦੀ ਦੇਰ ਸਵੇਰ ਕਿ ਹੁਣ ਮਿੱਤਰ ਵਾਲਾ ਟਾਈਮ ਨਹੀਂ ਰਿਹਾ, ਅਸੀਂ ਇੱਕ ਦੂਜੇ ਦੇ ਮਿੱਤਰ ਬਣ ਸਕਦੇ ਹਾਂ। ਤੇ ਜੇ ਤੁਸੀਂ ਮਿੱਤਰ ਵੇਖਣਾ ਹੋਵੇ ਤੇ ਮਿੱਤਰ ਇਸ ਤਰ੍ਹਾਂ ਵੀ ਹੁੰਦੇ ਆ। ਆਹ ਦੇਖੋ, ਇਹ ਮੇਰਾ ਮਿੱਤਰ ਆ, ਮੇਰੇ ਕੋਲ ਬੈਠਾ, ਮੇਰੇ ਨਾਲ ਇਹਦੀ ਸਾਂਝ ਆ, ਅਸੀਂ ਦੋਵੇਂ ਮਿੱਤਰ ਆ। ਮੈਂ ਗੱਲਾਂ ਕਰ ਰਿਹਾ ਔਰ ਇਹ ਮੇਰੀਆਂ ਗੱਲਾਂ ਸੁਣ ਰਿਹਾ। ਤੇ ਮੈਂ ਇਹ ਨਹੀਂ ਕਹਿ ਸਕਦਾ ਕਿ ਇਹਨੂੰ ਮੇਰੀ ਗੱਲ ਕੋਈ ਸਮਝ ਨਾ ਆਉਂਦੀ ਹੋਵੇ, ਕਿਉਂਕਿ ਇਹਦੇ ਕੋਲ ਜ਼ਬਾਨ ਨਹੀਂ ਹੈਗੀ, ਪਰ ਇਹਦੇ ਕੋਲ ਸਮਝਣ ਦੀ ਜਿਹੜੀ ਸ਼ਕਤੀ ਆ ਉਹ ਮੇਰੇ ਨਾਲੋਂ ਕਿਤੇ ਜ਼ਿਆਦਾ। ਇਸੇ ਕਰਕੇ ਮੈਂ ਕਹਿੰਦਾ ਹਰ ਚੀਜ਼ ਜਿਹੜੀ ਆ ਉਹ ਤੁਹਾਡੇ ਤੋਂ ਬਿਹਤਰ ਤੋਂ ਵੀ ਬਿਹਤਰ ਹੁੰਦੀ ਆ। ਮਤ ਸਮਝੋ ਕਿ ਮੈਨੂੰ ਕੁਝ ਪਤਾ, ਜਿੱਥੇ ਮੈਂ ਬੈਠਾ ਉੱਥੇ ਜਿਹੜੀ ਦਰਖਤ ਆ ਅੱਜ ਮੇਰੇ ਪਿੱਛੇ, ਆਹ ਦੇਖੋ, ਇਹ ਰੁੰਡ ਮੁੰਡ ਨੇ, ਕੱਲ੍ਹ ਨੂੰ ਇਹਨਾਂ ਦੇ ਕਿੱਡੇ ਸੋਹਣੇ ਫੁੱਲ ਨਿਕਲਣੇ ਆ, ਕਿੱਡੀ ਇਹ ਦਰਖਤ ਵੀ ਮੇਰੀਆਂ ਗੱਲਾਂ ਸੁਣਦੇ ਆ। ਇਹਨਾਂ ਨੂੰ ਜੇ ਕਹਿੰਦੇ ਆ ਕਿ ਕਿਤੇ ਅਫਰੀਕਾ ਦੇ ਵਿੱਚ ਦਰਖਤ ਵੱਢਣ ਦੀ ਰਵਾਇਤ ਆ ਕਿ ਉਹ ਜੇ ਉਹਨਾਂ ਨੇ ਦਰਖਤ ਵੱਢਣਾ ਹੋਵੇ ਤਾਂ ਉਹ ਦਰਖਤ ਨੂੰ ਵੱਢਦੇ ਨਹੀਂ, ਦਰਖਤ ਨੂੰ ਗਾਲਾਂ ਦੇਣੀਆਂ ਸ਼ੁਰੂ ਕਰ ਦਿੰਦੇ, ਔਰ ਕਈ ਦਿਨ ਉਹ ਪਿੰਡ ਦਾ ਸਿਲਸਿਲਾ ਜਿਹੜਾ ਦਰਖਤ ਨੂੰ ਗਾਲਾਂ ਦਿੰਦਾ ਰਹਿੰਦਾ, ਔਰ ਐਂਡ ਦੀ ਬਾਕੀ ਦਰਖਤ ਸੋਚਦਾ ਕਿ ਮੇਰੇ ਤੋਂ ਪਤਾ ਨਹੀਂ ਕੀ ਗਲਤੀ ਹੋ ਗਈ, ਕਿਉਂਕਿ ਉਹ ਕੋਲ ਮਹਿਸੂਸ ਕਰਨ ਦੀ ਸ਼ਕਤੀ ਹੈਗੀ ਹੈ ਨਾ, ਜਾਨ ਆ।
ਤੇ ਉਹ ਦਰਖਤ ਸੁੱਕ ਜਾਂਦਾ। ਜਦੋਂ ਸੁੱਕ ਜਾਂਦਾ ਫਿਰ ਉਹਨੂੰ ਵੱਢਦੇ ਆ। ਤੇ ਇਹ ਵੇਖ ਲਓ ਤੁਸੀਂ, ਇਹਦੋਂ ਵੱਡਾ ਤਜਰਬਾ ਦੁਨੀਆ ਦਾ ਹੋਰ ਰਹੱਸ, ਇਹਦੋਂ ਵੱਡੀ ਸੱਚਾਈ ਕੀ ਹੋ ਸਕਦੀ ਹੈ। ਦੋਸਤੋ, ਸਾਨੂੰ ਇਹ ਦੁੱਖ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਿਸੇ ਦੇ ਹੋਏ ਨਹੀਂ ਜਾਂ ਮੈਂ ਕਿਸੇ ਦਾ ਹੋਇਆ ਨਹੀਂ, ਹੈਂ। ਤੇ ਇਸ ਵਹਿਮ ਨੂੰ ਤੇ ਛੱਡ ਦਿਓ। ਦੁੱਖ ਇਸ ਚੀਜ਼ ਦਾ ਹੁੰਦਾ ਕਿ ਮੈਂ ਹੋਣ ਦੀ ਕੋਸ਼ਿਸ਼ ਕੀਤੀ, ਕਿਸੇ ਦਾ ਹੋਣ ਦੀ ਕੋਸ਼ਿਸ਼ ਕੀਤੀ, ਕੁਝ ਵੀ ਹੋਣ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਕੋਈ ਨਹੀਂ ਹੋਇਆ। ਇਹ ਇੱਕ ਕਵੀ ਦਾ ਦਰਦ ਆ, ਇੱਕ ਸ਼ਾਇਰ ਸ਼ਾਇਰ ਦਾ ਦਰਦ ਆ, ਇੱਕ ਰਾਈਟਰ ਦਾ ਦਰਦ ਆ। ਔਰ ਕੁਦਰਤ ਜਿਹੜੀ ਆ ਉਹ ਰਾਈਟਰਾਂ ਨੂੰ ਸ਼ਬਦ ਜਿਹੜੇ ਆ ਉਹ ਮਰਹਮ ਬਣਾ ਕੇ ਦਿੰਦੀ ਆ, ਔਰ ਜਿਹੜੇ ਉਹ ਆਪਦੇ ਜ਼ਖਮਾਂ ਤੇ ਲਾ ਲੈਂਦੇ ਆ ਔਰ ਉਹਨਾਂ ਦਾ ਹਰ ਜ਼ਖਮ ਜਿਹੜਾ ਵਾ ਉਹ ਭਰ ਜਾਂਦਾ। ਇਹ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਸੀ ਜਿਹੜੀਆਂ ਮੈਂ ਆਪਣੇ ਟਿਊਬਵੈੱਲ ਤੇ ਬਹਿ ਕੇ ਅੱਜ ਸਵੇਰ ਦੀ ਸੈਰ ਦੇ ਦੌਰਾਨ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੇਰੀਆਂ ਇਹ ਗੱਲਾਂ ਚੰਗੀਆਂ ਲੱਗਣ ਤੇ ਇਹਨਾਂ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਇਹ ਦਿਲ ਦੇ ਭਾਵ ਨੇ। ਇਹ ਮੈਂ ਆਪਦੇ ਹੀ ਜਿਹੜੇ ਮੇਰੇ ਹਿਰਦੇ 'ਚ ਸੀ ਪਏ ਸੀ, ਇਹ ਮੈਂ ਪੰਡ ਖੋਲ੍ਹੀ ਆ, ਕੁਝ ਮੁੱਠਾਂ ਭਰ ਕੇ ਤੁਹਾਡੀ ਤਲੀ ਤੇ ਧਰਤੀਆਂ। ਜੇ ਤੁਹਾਨੂੰ ਚੰਗੇ ਲੱਗਣ ਤੇ ਮੈਂ ਇਹ ਜਿਹੜੀ ਸਾਂਝ ਆਪਦੀ ਕੰਟੀਨਿਊ ਤੁਹਾਡੇ ਨਾਲ ਰੱਖ ਸਕਦਾ। ਔਰ ਇਹ ਪ੍ਰਕਿਰਤੀ ਦਾ ਬੱਦਲ ਹੋਏ ਆ ਛੋਟੇ ਛੋਟੇ, ਅੱਜ ਧੁੱਪ ਨਿਕਲੀ ਨਹੀਂ, ਮੌਸਮ ਬੜਾ ਵਧੀਆ ਜਿਹਾ। ਔਰ ਮੈਨੂੰ ਜਦੋਂ ਆਹ ਦੇਖੋ, ਇਹਨੂੰ ਵੀ ਪਤਾ ਲੱਗ ਗਿਆ ਇਹ ਘਰ ਨੂੰ ਚੱਲਿਆ, ਇਹ ਵੀ ਉੱਠ ਕੇ ਤਿਆਰ ਹੋ ਗਿਆ। ਚਲੋ ਦੋਸਤੋ, ਇਹ ਸੀ ਮੇਰੀ ਅੱਜ ਦੀ ਸਾਂਝ। ਇੱਦਾਂ ਹੀ ਮੇਰੇ ਨਾਲ ਬਣੇ ਰਿਹਾ ਕਰੋ। ਮੈਂ ਤੁਹਾਡੇ ਨਾਲ ਜਿੱਥੇ ਵੀ ਦੇਸ਼ ਵਿਦੇਸ਼ 'ਚ ਤੁਸੀਂ ਮੈਨੂੰ ਵੇਖਦੇ ਜੇ, ਮੈਂ ਤੁਹਾਡੇ ਨਾਲ ਇਹ ਸਾਂਝਾਂ ਪਾਉਂਦਾ ਰਹੂੰਗਾ ਸ਼ਬਦਾਂ ਦੀ, ਕਿਉਂਕਿ ਸ਼ਬਦ ਹੀ ਜਿਹੜੇ ਆ ਇਹ ਸਾਨੂੰ ਜੋੜਦੇ ਆ, ਸਾਨੂੰ ਇਕੱਠਾ ਕਰਦੇ ਆ, ਇਹ ਸਾਨੂੰ ਇੱਕ ਮਾਲਾ 'ਚ ਪਰੋਂਦੇ ਆ, ਸਾਨੂੰ ਰਿਸ਼ਤਿਆਂ 'ਚ ਪਰੋਂਦੇ ਆ, ਸਾਡੀਆਂ ਮੋਹ ਦੀਆਂ ਤੰਦਾਂ ਉਹਨੂੰ ਮਜ਼ਬੂਤ ਕਰਦੇ ਆ। ਤੁਹਾਡਾ ਮੇਰਾ ਪਿਆਰ ਜਿੱਥੇ ਵੀ ਤੁਸੀਂ ਮੈਨੂੰ ਵੇਖਦੇ ਜੇ, ਲਹਿੰਦੇ ਚੜ੍ਹਦੇ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਜਿੱਥੇ ਵੀ, ਮੇਰੇ ਵੱਲੋਂ ਸਾਰਿਆਂ ਨੂੰ ਆਦਾਬ, ਮੇਰੇ ਵੱਲੋਂ ਸਾਰਿਆਂ ਨੂੰ ਸਲਾਮ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।